ਲਓ ਜੀ, ਇੱਧਰ ਆ ਗਏ ਨੇ ਬੁਲਟ ਪੁਰਾਣੇ।
ਬਸ ਪੇਂਟ ਕਰਾਇਆ ਹੋਇਆ।
ਮੋਟਰਸਾਈਕਲ ਦਾ ਦੇਖ, 1932 ਦਾ ਇਹ। ਆ 1947 ਮਾਡਲ ਆ। ਇਹ ਕਹਿੰਦਾ 1947 ਮਾਡਲ ਆ।
ਕਿੰਨੇ ਮਾਡਲ ਹੈ?
1947 ਜੀ। ਦੇਖੋ ਜੀ ਮੋਟਰਸਾਈਕਲ। ਹਾਰਲੇ ਡਿਵੀਜ਼ਨ, ਇਹ 1991 ਮਾਡਲ ਆ। ਆ ਵੀ ਹਾਰਲੇ ਡਿਵੀਜ਼ਨ 1943 ਮਾਡਲ। ਮੋਟਰਸਾਈਕਲ ਦੇਖ ਲਵਾਂ ਮੈਂ ਕਿਹੜੇ ਹਿਸਾਬ ਜੇ ਦੇ ਨੇ ਹਨਾ, ਕਿਵੇਂ ਦੀ ਕੋਈ ਕਹਿੰਦਾ ਕਿ
ਸਾਈਕਲ ਦੀ ਹਨਾ ਡਿੱਗੀ ਆ ਟੈਕੀਆਂ ਟੁੱਕੀਆਂ ਕਹੇ ਜੀਆਂ ਨੇ ਨਾ ਸਾਈਕਲ ਦੇ ਵਾਂਗ।
ਹੋਰ ਟਾਈਪ ਦੀਆਂ ਸ਼ੇਪਾਂ ਜੀਆਂ ਨੇ।
1928 ਮਾਡਲ ਆ।
1900
28, 1928 ਮਾਡਲ ਆ।
1928 ਮਾਡਲ ਆ। 1935 ਹੈਗੇ ਵੀ ਤੂੰ ਦੇਖ, ਆ 500 ਸੀਸੀ ਆ।
ਹੂੰ।
ਤੂੰ ਕਹਿੰਦਾ 500 ਸੀਸੀ ਨੇ। ਇਹ ਹੈ 1951 ਮਾਡਲ। ਹਾਂ, ਇਹ ਹੈ 1937 ਮਾਡਲ। ਆ 38 ਮਾਡਲ। ਦੇਖੋ ਜੀ ਕਿੰਨੇ ਪੁਰਾਣੇ ਪੁਰਾਣੇ ਮਾਡਲ ਨੇ ਇਹਨਾਂ ਦੇ, ਇਹ ਸੰਭਾਲੇ ਹੋਏ ਨੇ ਇਹਨਾਂ ਨੇ ਜਿਹੜੇ। ਇਹ 1947 ਮਾਡਲ ਆ, 1936 ਮਾਡਲ, ਸਾਰੇ 500 ਸੀਸੀ ਉਹ ਆ ਇਹਨਾਂ ਦੇ ਇੰਜਨ, ਸਭ ਦੇ ਹੀ 500 ਸੀਸੀ ਇੰਜਨ। 1935, 1950 ਮਾਡਲ ਹੈ।
ਹੂੰ, 1900।
ਉਹ ਇੱਕ ਗੱਲ ਆ ਮਾਮੇ, ਸਾਰਿਆਂ ਦੇ ਇੰਜਣ ਦੇਖ ਲੈ ਵੀ 500 ਸੀਸੀ ਨੇ।
ਹੂੰ। ਆ ਲਾਇਆ ਘੁੰਮ ਜਿਹੜਾ ਲਾਇਆ ਤੇ ਘੁੰਮਦਾ ਹਾਂ ਦੂਰ ਰੋਡ ਖੜ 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 ਗੋਲ।
ਸਾਰਿਆਂ ਦੀ ਹੈ ਤਾਂ ਆਹ ਸਿਸਟਮ ਜਿਹਾ ਤਾਂ ਸਾਰਿਆਂ ਦੀ ਲੱਗਿਆ ਹੋਇਆ।
ਹੂੰ।
ਆਹ ਦੇਖੋ ਜੀ ਪੁਰਾਣਾ ਪਲਟਾਵੇਂ ਹਲ,
ਬਲਦਾ ਵਾਲਾ।
ਬਲਦਾਂ ਵਾਲਾ। ਤੇ ਮੋਟਰਸਾਈਕਲਾਂ ਦੀ collection ਦੇਖੋ ਤੁਸੀਂ ਵੀ ਕਿੰਨੇ ਪੁਰਾਣੇ ਪੁਰਾਣੇ ਸੰਭਾਲੇ ਹੋਏ ਨੇ।
ਹਾਂ, ਉਹ ਦੇਖ ਤੂੰ।
ਉਹੀ ਕਹਿੰਦਾ ਸੰਭਾਲ ਦੇਖ ਮਾਮੇ।
ਆਹ ਲਾਇਸੈਂਸਰ ਪੁਰਾਣਾ ਪਿਆ।
ਹਾਂ,
ਮਾਡਲ ਪਤਾ ਕਿੰਨਾ ਹੈ? 1931 ਮਾਡਲ ਆ, 1931 ਮਾਡਲ, 1972 ਮਾਡਲ ਆ।
1931, 1972।
ਇਹ ਫਿਰ ਬਹੁਤ ਬਹੁਤ ਸੋਹਣਾ।
ਇਹ 400 ਸੀਸੀ ਆ, ਉਹ 175 ਆ, 175 ਸੀਸੀ ਆ। ਚੇਤਕ ਆ ਗਿਆ। ਇਹ ਵੀ ਬੁਲਟ ਜਿੰਨੇ ਵੀ ਖੜੇ ਨੇ ਸਾਰੇ 500 ਸੀਸੀ ਨੇ, ਸਾਰਿਆਂ ਦੇ ਸਾਰੇ 500 ਸੀਸੀ।
ਇਹ ਬੜਾ ਸਟਾਰਟ ਖੜਾ ਆ, ਸਟਾਰਟ ਖੜਾ।
ਤਾਂ ਦੇਖ ਲਓ, ਆਹ ਸਟਾਰਟ ਖੜਾ ਬੁਲਟ। ਸਲੈਂਸਰ ਦੇਖੋ ਨਾਲੇ ਕਿੰਨੇ ਘੈਂਟ ਘੈਂਟ ਨੇ। ਪੁਰਾਣੇ ਬੁਲਟਾਂ ਦੀ collection ਹੈ ਇਹ ਇਹਨਾਂ ਦੀ ਆਪਦੀ। ਬਹੁਤ ਖੜੇ ਆ ਉੱਧਰ ਤੇ ਇਕੱਠ ਵੀ ਸੋਹਣਾ ਹੋ ਰਿਹਾ। ਇਹ ਸਮਝਾ ਰਿਹਾ ਉਹ ਆਪਾਂ ਨੂੰ ਸਮਝ ਨਹੀਂ ਲੱਗ ਰਹੀ ਕਿਉਂਕਿ ਇਹ ਬੋਲ ਰਿਹਾ ਇਟਾਲੀਅਨ ਚ।
1912 ਦਾ।
1912 model ਹੈ।
Sì, io mi ricordo che qualcuna di Costamagna andava in moto portata dal fidanzato di traverso per non scavalcare la gomma.
ਹੂੰ ਹੂੰ
ਨਾਲ ਪੈਡਲ ਵੀ ਨੇ, ਸਟਾਰਟ ਕਰ ਲਿਆ।
ਉਹ ਤਾਂ ਨਾ ਹੁਣ ਵੀ ਕਦੇ ਤੇਲ ਤੂਲ ਮੁੱਕ ਗਿਆ ਹੈ।
ਨਾ, ਇਹਦੇ ਕਿਹੜਾ ਸੈਲਫ ਹੋਣੀ ਆ।
ਦੇਖੋ ਜੀ ਮੋਟਰਸਾਈਕਲ ਇਹਨਾਂ ਦੇ ਸਾਈਕਲਾਂ ਤੇ ਟੰਗੇ ਪਏ ਨੇ। ਆਹ ਦੇ ਕਿੰਨਾ ਨਿੱਕਾ ਜਿਹਾ ਹਨਾ।
ਆਹ ਸਾਲ ਨਵਾਂ ਬਣਾਤਾ, ਦੇਖ ਲੈ।
ਹਾਂ, ਰੰਗ ਰੁੰਗ ਕਰਤਾ।
ਇਹਦਾ ਪੈਰ ਪੂਰ ਰੱਖਣ ਨੂੰ ਵੀ ਉਹ ਦੇਖਦਾ ਸੀ, ਮਾਰਕ ਲਾਈਆਂ ਪਈਆਂ ਨੇ ਆਹ ਟਰੇਆਂ ਜੀਆਂ।